ਜੀ ਦੋਸਤੋ, ਪਾਰਸ ਆਯੁਰਵੈਦਿਕ ਚੈਨਲ ਤੇ ਆਪ ਸਭੀ ਦਾ ਸਵਾਗਤ ਹੈ ਜੀ। ਦੋਸਤੋ, ਅੱਜ ਅਸੀਂ ਜੋ ਕਿ ਨੁਸਖਾ, ਇੱਕ ਸੰਗ੍ਰਹਿਣੀ ਦਾ ਨੁਸਖਾ, ਜੋ ਆਪਾਂ ਕੀ ਬਹੁਤ ਸਾਰਾ ਆਪਣਾ ਮੈਡੀਸਨ ਹੈ ਜਿਹੜਾ ਸੰਗ੍ਰਹਿਣੀ, ਅਲਸਰ, ਪੈਪਟੀਕਲ ਅਲਸਰ, ਹੋਰ ਬਹੁਤ ਸਾਰੀਆਂ ਬਿਮਾਰੀਆਂ ਦੇ, ਸੋ ਮਾਲਕ ਦੀ ਕਿਰਪਾ ਦੇ ਨਾਲ ਜਿਹੜਾ ਆਪਾਂ ਜ਼ਬਰਦਸਤ ਮੈਡੀਸਨ ਤਿਆਰ ਕਰਦੇ ਹਾਂ। ਸੋ ਅਲੱਗ-ਅਲੱਗ ਪ੍ਰੋਸੈਸ ਦੇ ਮੁਤਾਬਕ ਇਦਾਂ ਦੇ ਨੁਸਖੇ ਜਿਹੜੇ ਆ ਤਿਆਰ ਕਰਨੇ ਪੈਂਦੇ ਆ। ਸੋ ਸਮਾਂ ਨਾ ਹੋਣ ਕਾਰਨ ਕਰਕੇ ਵੀਡੀਓ ਜਿਹੜੀਆਂ ਨਹੀਂ ਬਣਾਈਆਂ ਜਾਂਦੀਆਂ। ਸੋ ਕਿਉਂਕਿ ਪੇਸ਼ੈਂਟ ਜੋ ਮਰੀਜ਼ ਆਪਣੇ ਕੋਲ, ਪੇਸ਼ੈਂਟ ਆਪਣੇ ਕੋਲ ਕਲੀਨਿਕ ਤੇ ਕਾਫੀ ਆਣਾ ਜਾਣਾ ਲੱਗਾ ਰਹਿੰਦਾ ਹੈ। ਸੋ ਬਾਕੀ ਜੋ ਸਾਡੇ ਕੋਲ ਪੇਸ਼ੈਂਟ, ਜੋ ਵੀਰ ਭਰਾ ਭੈਣਾਂ ਆਉਂਦੇ ਨੇ, ਉਹਨਾਂ ਨੂੰ ਸਾਡੇ ਪ੍ਰੋਸੈਸ ਬਾਰੇ ਪਤਾ ਹੀ ਹੈ ਕਿ ਜੋ ਕਿ ਸਾਡਾ ਤਰੀਕਾਕਾਰ ਕੀ ਹੈ, ਕਿੰਨੀ ਮਿਹਨਤ ਉੱਤੇ ਆਉਂਦੀ ਹੈ। ਸੋ ਉਹਨਾਂ ਨੂੰ ਪਤਾ ਹੀ ਹੈ ਕਿ ਸਮਾਂ ਨਾ ਹੋਣ ਕਾਰਨ ਕਰਕੇ ਜਿਹੜਾ ਕਿ ਕੋਈ ਆਪਾਂ ਟਾਈਮ ਜਿਹੜਾ ਵਾਧੂ ਕੱਢਣਾ ਬੜਾ ਔਖਾ ਹੋ ਜਾਂਦਾ ਹੈ। ਸੋ ਕਿਉਂਕਿ ਹਰ ਆਪਾਂ ਮਰੀਜ਼ ਦੇ ਮੁਤਾਬਕ, ਉਹਨਾਂ ਦੇ ਮਿਜਾਜ ਦੇ ਮੁਤਾਬਕ ਹੀ ਮੈਡੀਸਨ ਜਿਹੜੀ ਹੈ ਤਿਆਰ ਕਰਨੀ ਹੁੰਦੀ ਹੈ ਤੇ ਫਿਰ ਹੀ ਆਪਾਂ ਪੇਸ਼ੈਂਟ ਨੂੰ ਜਿਹੜਾ ਹੈ ਉਹ ਮੈਡੀਸਨ ਜਿਹੜਾ ਹੈ ਦੇਣਾ ਹੁੰਦਾ ਹੈ। ਸੋ ਇਸ ਤਰ੍ਹਾਂ ਨਹੀਂ ਹੈ ਕਿ ਪੇਸ਼ੈਂਟ ਆਇਆ ਤੇ ਉਹਨੂੰ ਨਾਲ ਦੀ ਨਾਲ ਹੀ ਦਵਾਈ ਜਿਹੜੀ ਹੈ ਬੰਨ੍ਹਤੀ। ਸੋ ਇਸ ਤਰ੍ਹਾਂ ਦਾ ਕੋਈ ਆਪਣਾ ਸਿਸਟਮ ਨਹੀਂ ਹੈ। ਸਭ ਤੋਂ ਪਹਿਲਾਂ ਰੋਗ ਨੂੰ ਸਮਝਿਆ ਜਾਂਦਾ ਹੈ, ਰੋਗ ਕਿਸ ਪ੍ਰਕਾਰ ਦੇ ਵਿੱਚ ਕਿਸ ਤਰ੍ਹਾਂ ਆਇਆ ਹੈ, ਸੋ ਉਸ ਤਰੀਕੇ ਨਾਲ ਹੀ ਉਹਦਾ ਮਿਜਾਜ ਵਗੈਰਾ ਸਮਝ ਕੇ ਫਿਰ ਹੀ ਇਲਾਜ ਹੈ ਜਿਹੜਾ ਕੀਤਾ ਜਾਂਦਾ ਹੈ। ਸੋ ਜਿਹੜੇ ਵੀਰ ਆਪਣੇ ਕੋਲ ਆਉਂਦੇ ਨੇ, ਉਹਨਾਂ ਨੂੰ ਆਪਣੇ ਬਾਰੇ ਪਤਾ ਹੀ ਹੈ। ਸੋ ਮਾਲਕ ਉਸ ਚੀਜ਼ ਦੇ ਵਿੱਚ ਜਿਹੜੀ ਹੈ ਬਹੁਤ ਸਾਰੀ ਸ਼ਿਫਾ ਵੀ ਜਿਹੜੀ ਹੈ ਬਖਸ਼ਦਾ ਹੈ। ਸੋ ਵੇਰੇ ਤੋਂ ਵੇਰੇ ਜਿਹੜੇ ਕੇਸ ਹੈ ਜਿਹੜੇ, ਉਹ ਆਪਾਂ ਮਾਲਕ ਦੀ ਕਿਰਪਾ ਦੇ ਨਾਲ, ਸੋ ਵਾਹਿਗੁਰੂ ਕਿਰਪਾ ਦੇ ਨਾਲ ਜਿਹੜੇ ਕਿ ਉਹ ਸਹੀ ਕੀਤੇ ਨੇ, ਸੋ ਉਸ ਦੀ ਹੀ ਦੇਣ ਹੈ। ਸੋ ਦੋਸਤੋ, ਜੋ ਕਿ ਅਸੀਂ ਸੰਗ੍ਰਹਿਣੀ ਅਲਸਰ, ਜੋ ਕਿ ਪੈਪਟੀਕਲ ਅਲਸਰ, ਜੋ ਕਿ ਅੱਜ ਕੱਲ੍ਹ ਮੈਡੀਕਲ ਦੇ ਵਿੱਚ ਇਸ ਨੂੰ ਜਿਹੜਾ ਲਾਇਲਾਜ ਦੱਸਿਆ ਜਾਂਦਾ ਹੈ। ਲੋਕ ਜੋ ਪੇਸ਼ੈਂਟ ਆ ਲੰਮੇ ਸਮੇਂ ਤੋਂ ਸਟੀਰੋਇਡ ਵਰਗੀਆਂ ਦਵਾਈਆਂ ਖਾ ਕੇ ਆਪਣੀ ਜਿਹੜੀ ਹੈ ਸਰੀਰ ਦੀ ਕਾਫੀ ਖਰਾਬੀ ਕਰ ਚੁੱਕੇ ਹਨ। ਸੋ ਉਹਨਾਂ ਨੂੰ ਇਲਾਜ ਨਹੀਂ ਮਿਲਦਾ। ਸੋ ਕਿਸੇ ਵੀ ਵੀਰ ਭੈਣ ਭਰਾ ਨੂੰ ਜਿਹੜਾ ਹੈ ਕਿ ਇਹ, ਕਿਉਂਕਿ ਇਸ ਤਰ੍ਹਾਂ ਕੋਈ ਇਹ ਨੁਸਖਾ ਤਾਂ ਹਾਰੀ ਸਾਰੀ ਕੋਈ ਨਹੀਂ ਬਣਾ ਸਕਦਾ, ਕਿਉਂਕਿ ਇਸ ਦੇ ਵਿੱਚ ਜੋ ਤੁਸੀਂ ਵੇਖ ਰਹੇ ਜੇ, ਇਹ ਜੜੀਆਂ ਬੂਟੀਆਂ ਦੇ ਨਮਕ ਨੇ। ਸੋ ਆਮ ਬੰਦਾ ਇਸ ਦੇ ਜਿਹੜੇ ਆ ਨਮਕ ਨਹੀਂ ਕੱਢ ਸਕਦਾ। ਤੇ ਬਾਕੀ ਜੇ ਆਪਾਂ ਇਹ ਨੁਸਖਾ ਤਿਆਰ ਵੀ ਕਰ ਲਾਂਗੇ ਤੇ ਜਿੰਨਾ ਚਿਰ ਪੇਸ਼ੈਂਟ ਦਾ ਮਿਜਾਜ ਦਾ ਨਹੀਂ ਸਮਝਿਆ ਜਾਂਦਾ ਤੇ ਓਨਾ ਚਿਰ ਉਸ ਦੇ ਉੱਤੇ ਉਹਨੂੰ ਫਾਇਦਾ ਨਹੀਂ ਕਰੇਗਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈ, ਪੇਸ਼ੈਂਟ ਦਾ ਮਿਜਾਜ ਵੇਖਣਾ ਵੀ ਬਹੁਤ ਜ਼ਰੂਰੀ ਹੈ, ਫਿਰ ਹੀ ਉਸ ਦਾ ਜਿਹੜਾ ਇਲਾਜ ਹੈ ਜੜ੍ਹ ਤੋਂ ਹੈ। ਜੇ ਉਸ ਤਰ੍ਹਾਂ ਹੀ ਸਿੱਧਾ ਆਪਾਂ ਸੰਗ੍ਰਹਿਣੀ ਰੋਗ ਹੀ ਸਮਝ ਕੇ ਸੰਗ੍ਰਹਿਣੀ ਦੀ ਦਵਾਈ ਖਾਈ ਜਾਂਦੇ ਆ ਤੇ ਸੋ ਲੋਕਾਂ ਨੂੰ 10-10, 12-12 ਸਾਲ ਦਵਾਈਆਂ ਪੇਸ਼ੈਂਟਾਂ ਨੂੰ ਖਾਂਦਿਆਂ ਨੂੰ ਹੋ ਗਏ ਆ, ਸੋ ਅੱਜ ਤੱਕ ਇਲਾਜ ਨਹੀਂ ਮਿਲਿਆ। ਸੋ ਇੱਥੋਂ ਤੱਕ ਕਿ ਕੋਈ ਸਪੈਸ਼ਲਿਸਟ ਜਿਹੜੇ ਲੀਵਰ ਦੇ ਡਾਕਟਰ ਨੇ, MBBS ਪੋਸਟਾਂ ਵਾਲੇ, ਸੋ ਉਹਨਾਂ ਨੂੰ ਵੀ ਆਪਾਂ ਕਾਫੀ ਜਿਹੜੀ ਹੈ ਮੈਡੀਸਨ ਦੇ ਕੇ, ਸੋ ਉਹਨਾਂ ਦੀਆਂ ਪ੍ਰੋਬਲਮਾਂ ਵੀ ਜਿਹੜੀਆਂ ਮਾਲਕ ਦੀ ਕਿਰਪਾ ਦੇ ਨਾਲ ਸੈੱਟ ਕੀਤੀਆਂ ਹਨ। ਸੋ ਕਾਫੀ ਵੀਰ ਆ ਜਿਹੜੇ ਮੇਰੇ ਕੋਲ ਵੱਡੀਆਂ ਪੋਸਟਾਂ ਦੇ ਹਨ, ਡਾਕਟਰ ਹਨ, ਅਫਸਰ ਲੋਕ ਹਨ, ਕਿ ਉਹਨਾਂ ਨੂੰ ਜਿਹੜਾ ਆਪਾਂ ਇਸ ਤਰ੍ਹਾਂ ਦੀਆਂ, ਜਾਣੀ ਕਿ ਉਹਨਾਂ ਦਾ ਜਿਹੜਾ ਹੈ ਇਸ ਨੁਸਖਿਆਂ ਦੇ ਨਾਲ ਜਿਹੜਾ ਇਲਾਜ ਕੀਤਾ ਹੈ। ਸੋ ਕਿਉਂਕਿ ਇਹ ਇੱਕ ਵੱਖਰੀ ਪੈਥੀ ਹੈ, ਵੱਖਰੀ ਹੀ ਇਹ ਚੀਜ਼ ਸਮਝਣੀ ਹੈ, ਕਿਉਂਕਿ ਮੈਡੀਕਲ ਦੇ ਵਿੱਚ ਇਸ ਦਾ ਕੋਈ ਇਲਾਜ ਨਹੀਂ ਹੈ। ਸੋ ਲੋਕ ਲੰਮੇ ਸਮੇਂ ਤੋਂ ਪੇਸ਼ੈਂਟ ਜਿਹੜੇ ਆ ਉਹ ਦਵਾਈਆਂ ਖਾ ਰਹੇ ਨੇ ਤੇ ਪਰ ਉਹਨਾਂ ਨੂੰ ਇਲਾਜ ਨਹੀਂ ਮਿਲ ਰਿਹਾ। ਸੋ ਅੱਜ ਕੱਲ੍ਹ ਜਾਣੀ ਕਿ ਇਸ ਨੂੰ ਜਿਹੜਾ ਰੋਗ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜਦੋਂ ਸਮਝਿਆ ਗਿਆ ਤੇ ਕੋਈ ਵੀ ਰੋਗ ਹੈ, ਕੋਈ ਉਹ ਐਡੀ ਵੱਡੀ ਗੱਲ ਨਹੀਂ ਹੈ ਕਿ ਉਹ ਰੋਗ ਠੀਕ ਨਾ ਹੋ ਸਕੇ। ਹਰ ਕੋਈ ਰੋਗ ਹੈ ਜਿਹੜਾ ਉਹ ਠੀਕ ਹੁੰਦਾ ਹੈ, ਪਰ ਉਸ ਨੂੰ ਸਭ ਤੋਂ ਪਹਿਲਾਂ ਸਮਝਣਾ, ਉਹਦੀ ਜੜ੍ਹ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜੇ ਆਪਾਂ ਰੋਗ ਦੇ ਮੁਤਾਬਕ ਰੋਗ ਦੀਆਂ ਦਵਾਈਆਂ YouTube ਤੋਂ ਨੁਸਖੇ ਬਣਾ ਬਣਾ ਕੇ ਖਾਈ ਜਾਂਦੇ ਆ, ਉਹ ਫਾਇਦਾ ਤਾਂ ਨਹੀਂ ਹੋਏਗਾ, ਉਲਟਾ ਨੁਕਸਾਨ ਹੀ ਹੋਏਗਾ, ਕਿਉਂਕਿ ਸਾਡੇ ਕੋਲ ਕਾਫੀ ਮਰੀਜ਼ ਜਿਹੜੇ ਆ ਉਹ ਉਲਟੇ ਪੁਲਟੇ YouTube ਤੋਂ ਨੁਸਖੇ ਖਾ ਕੇ ਮਰੀਜ਼ ਆਉਂਦੇ ਹਨ, ਆਪਣੀ ਪ੍ਰੋਬਲਮ ਵਧਾ ਕੇ ਆਉਂਦੇ ਆ। ਸੋ ਵੀਰ ਜੀ, ਗੁਰੇਜ਼ ਕਰਿਆ ਕਰੋ ਇਹੋ ਜਿਹੀਆਂ ਜਾਣੀ ਕਿ ਨੁਸਖੇ ਜਿਹੜੇ YouTube ਦੇ ਉੱਤੇ ਤੁਹਾਨੂੰ ਰਲਦੇ ਮਿਲਦੇ ਉਹ ਦੱਸ ਦਿੰਦੇ ਆ, ਤੁਹਾਨੂੰ ਕੋਈ ਪ੍ਰੋਬਲਮ ਹੋਰ ਤਰ੍ਹਾਂ ਦੀ ਹੁੰਦੀ ਆ, ਨੁਸਖੇ ਦਾ ਮਿਜਾਜ ਕੋਈ ਹੋਰ ਤਰ੍ਹਾਂ ਦਾ ਹੁੰਦਾ ਹੈ ਤੇ ਫਿਰ ਉਹ ਤੁਹਾਨੂੰ ਫਿੱਟ ਨਹੀਂ ਬੈਠਦਾ ਤੇ ਫਿਰ ਉਲਟਾ ਤੁਸੀਂ ਨੁਕਸਾਨ ਕਰਾ ਕੇ ਤੇ ਆਪਣੀ ਜਿਹੜੀ ਆ ਪ੍ਰੋਬਲਮ ਨੂੰ ਵਧਾ ਲੈਂਦੇ ਜੇ ਤੇ ਫਿਰ ਤੰਗੀ ਵੀ ਜਿਹੜੀ ਆ ਜ਼ਿਆਦਾ ਝੱਲਦੇ ਜੇ, ਫਿਰ ਉਹ ਇਲਾਜ ਕਰਨ ਦੇ ਵਿੱਚ ਵੀ ਦਿੱਕਤ ਆਉਂਦੀ ਆ, ਫਿਰ ਲੰਮਾ ਸਮਾਂ ਜਿਹੜਾ ਉਸ ਦਾ ਇਲਾਜ ਆ ਚਲਾਉਣਾ ਪੈਂਦਾ ਹੈ। ਸੋ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਕਿ YouTube ਤੋਂ ਨੁਸਖੇ ਅੱਜ ਕੱਲ੍ਹ ਦੱਸੇ ਲਾਇਕ ਬਹੁਤ ਸਾਰੇ ਖਾ ਕੇ, ਕਿਉਂਕਿ ਮੈਂ ਤਾਂ ਕਾਫੀ ਮਰੀਜ਼ ਮੇਰੇ ਕੋਲ ਆਉਂਦੇ ਆ, ਮੈਂ ਤਾਂ ਕੋਈ ਠੀਕ ਨਹੀਂ ਹੁੰਦਾ ਵੇਖਿਆ ਕਿ ਸਾਰਿਆਂ ਨੇ ਯਾਨੀ ਕਿ ਆਪਣੀ ਪ੍ਰੋਬਲਮ ਨੁਸਖੇ ਖਾਣ ਤੋਂ ਬਾਅਦ ਦੇ ਵਿੱਚ ਵਧੀ ਹੀ ਦੱਸੀ ਹੈ, ਕਿਉਂਕਿ ਉਹਨਾਂ ਦੇ ਮਿਜਾਜ ਦੇ ਮੁਤਾਬਕ ਉਹ ਨੁਸਖਾ ਹੁੰਦਾ ਹੀ ਨਹੀਂ। ਉਹ ਰਲਦੇ ਮਿਲਦੇ ਸਿਸਟਮ ਹੁੰਦੇ ਨੇ ਤੇ ਫਿਰ ਉਹ ਨੁਸਖਾ ਬਣਾ ਕੇ ਖਾ ਲੈਂਦੇ ਨੇ, ਉਲਟਾ ਜਿਹੜਾ ਆਪਣੀ ਸਿਹਤ ਦਾ ਜਿਹੜਾ ਵਿਗਾੜਾ ਕਰ ਲੈਂਦੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਹੈ, ਸਾਨੂੰ ਕੋਈ ਲੰਮੇ ਸਮੇਂ ਤੋਂ ਜਿਹੜਾ ਅਸੀਂ ਇਸ ਦੇ ਵਿੱਚ ਤਜਰਬਾ ਰੱਖਦੇ ਹਾਂ, ਸਾਨੂੰ ਵੀ ਪਤਾ ਹੈ ਵੀ ਕਿਹੜੇ ਨੁਸਖੇ ਕਿਸ ਤਰ੍ਹਾਂ ਕੰਮ ਕਰਦੇ ਨੇ, ਕਿਹੜੇ ਨੁਸਖੇ ਕਿਸ ਤਰ੍ਹਾਂ ਕੰਮ ਕਰਦੇ ਆ। ਹਵਾਈ ਗੱਲਾਂ ਜਿਹੜੀਆਂ YouTube ਤੇ ਜਾਂ Facebook ਤੋਂ ਸੁਣ ਕੇ ਤੇ ਉਹਨਾਂ ਦੇ ਝਾਂਸੇ ਦੇ ਵਿੱਚ ਫਸ ਕੇ ਤੇ ਮੁੜ ਕੇ ਜਿਹੜਾ ਆਪਣੀ ਸਰੀਰ ਦੀ ਜਿਹੜੀ ਹੈ ਜਖਣਾ ਫੁੱਟਣੀ, ਸੋ ਬਹੁਤ ਮਾੜੀ ਗੱਲ ਹੈ। ਸੋ ਦੋਸਤੋ, ਅੱਜ ਕੱਲ੍ਹ ਹਰ ਪਾਸਿਓਂ ਬਚਣ ਦੀ ਲੋੜ ਹੈ, ਕਿਉਂਕਿ YouTube ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਕੋਈ ਇਹੋ ਜਿਹੇ ਫੇਕ ਵੈਦ ਵੀ ਆ ਚੁੱਕੇ ਹਨ ਜਿਹੜੇ ਕਿ ਆਪਣੇ ਆਪ ਨੂੰ ਵੈਦ ਸਮਝਦੇ ਹਨ ਤੇ ਆਪ ਵੱਡੀਆਂ ਵੱਡੀਆਂ ਗੱਲਾਂ ਕਰਕੇ ਤੇ ਉਹ ਇੱਕ ਆਪਣੇ ਆਪ ਨੂੰ ਵੈਦ ਦਾ ਯਾਨੀ ਕਿ ਵੈਦ ਬਣਦੇ ਹਨ। ਸੋ ਉਹਨਾਂ ਦਾ ਪਿਛੋਕੜ ਜਾ ਕੇ ਜਦੋਂ ਆਪਾਂ ਪਤਾ ਕਰਾਂਗੇ ਤੇ ਕੁਝ ਵੀ ਨਹੀਂ ਹੁੰਦਾ। ਸੋ ਦੋਸਤੋ, ਉਹ ਕੀ ਅੱਜ ਕੱਲ੍ਹ ਪੈਸੇ ਪਵਾ ਲੈਂਦੇ ਨੇ ਮਰੀਜ਼ਾਂ ਤੋਂ ਜਾਂ ਪੈਸੇ ਬਹੁਤ ਜ਼ਿਆਦਾ ਲੈ ਲੈਂਦੇ ਨੇ ਤੇ ਫਿਰ ਉਹ ਠੀਕ ਤਾਂ ਹੁੰਦੇ ਨਹੀਂ ਤੇ ਮਰੀਜ਼ ਵੀ ਕੋਸਦਾ ਰਹਿ ਜਾਂਦਾ ਹੈ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਮਰੀਜ਼ ਨੂੰ ਐਂ ਲੱਗਦਾ ਕਿ ਸ਼ਾਇਦ ਜੋ ਮੈਂ ਰੋਗ ਦੀ ਦਵਾਈ ਖਾ ਰਿਹਾ ਇਸ ਦਾ ਕੋਈ ਇਲਾਜ ਹੀ ਨਹੀਂ ਹੈ। ਫਿਰ ਉਹ ਇਸ ਚੀਜ਼ ਦੇ ਵਿੱਚ ਵੀ ਹੋ ਜਾਂਦਾ, ਉਹਨਾਂ ਨੂੰ ਆਯੁਰਵੈਦਿਕ ਦੇ ਵਿੱਚੋਂ ਜਿਹੜਾ ਵਿਸ਼ਵਾਸ ਵੀ ਉੱਠਦਾ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡੇ ਨਾਲ ਠੱਗੀ ਹੋ ਚੁੱਕੀ ਹੈ। ਸੋ ਬਚਣ ਦੀ ਲੋੜ ਹੈ। ਧੰਨਵਾਦ ਜੀ।